ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੇ ਜਾਂ ਜਿਹੜੇ ਡੇਰਿਆਂ ਵਾਲੇ, ਚੋਲਿਆਂ ਵਾਲੇ, ਭਿੰਡਰਾਂ ਵਾਲੇ ਜਿੰਨੇ ਵੀ ਹੈਗੇ ਨੇ, ਸਾਰੀਆਂ ਕਤੀੜਾਂ ਨੂੰ ਅੱਜ ਚੈਲੰਜ ਕਰਦਾ। ਬੇਨਤੀ ਸੁਣੋ ਧਿਆਨ ਦੇ ਨਾਲ, ਇਹ ਸ਼ਬਦ ਮੈਂ ਕਿਉਂ ਵਰਤਿਆ। ਅੱਜ ਇੱਕ ਬੰਦੇ ਨੇ ਮੈਨੂੰ ਜਰਮਨ ਤੋਂ ਫੋਨ ਕੀਤਾ, ਕਹਿੰਦਾ ਕਹਿੰਦਾ ਜੀ ਇੱਕ ਗੱਲ ਕਿਹੋ ਹਿੱਕ ਠੋਕ ਕੇ। ਮੈਂ ਕਿਹਾ ਦੱਸੋ। ਉਹ ਕਹਿੰਦਾ ਦਰਬਾਰ ਸਾਹਿਬ ਦੇ ਵਿੱਚ ਦੋਹਰਾ ਕਿਉਂ ਨਹੀਂ ਪੜ੍ਹਦੇ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ, ਅਕਾਲ ਤਖਤ ਤੇ ਕਿਉਂ ਪੜ੍ਹਦੇ ਆ? ਹਾਲਾਂਕਿ ਮੈਂ ਚੰਗੀ ਤਰ੍ਹਾਂ ਪੜ੍ਹਿਆ ਵੀ ਉਹ ਅੰਗਰੇਜ਼ਾਂ ਦੀ ਦੇਣ ਹੈਗੀ ਆ, ਪਰ ਕਹਿੰਦਾ ਮੇਰੇ ਕਹਿਣ ਤੇ ਗੱਲ ਕਹਿਣੀ ਆ। ਮੈਂ ਕਿਹਾ ਦੱਸੋ। ਕਹਿੰਦਾ ਜਦੋਂ ਅੰਗਰੇਜ਼ ਭਾਰਤ ਛੱਡ ਕੇ ਗਏ ਨੇ, ਕਹਿੰਦਾ ਆਪਣਾ ਸਿਸਟਮ ਉਹ ਦਰਬਾਰ ਸਾਹਿਬ ਦੇ ਵਿੱਚ ਲਾ ਕੇ ਗਏ ਸੀ। ਮਤਲਬ ਕਹਿੰਦੇ ਇੰਨੇ ਕੁ ਲੋਕ ਤਲਵੇ ਚੱਟਣ ਵਾਲੇ ਉਹ ਸਿੱਖਾਂ ਦੇ ਵਿੱਚ ਪੈਦਾ ਕਰ ਗਏ। ਕਹਿੰਦੇ ਤੁਸੀਂ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਦਰਬਾਰ ਸਾਹਿਬ ਦੇ ਵਿੱਚ ਦੋਹਰਾ ਪੜ੍ਹਨਾ ਨਹੀਂ, ਉਦੋਂ ਦਾ ਬੰਦ ਕਰਕੇ ਗਏ ਨੇ। ਹਾਲਾਂਕਿ ਇਹ ਕੋਈ ਨਵੀਂ ਗੱਲ ਨਹੀਂ, ਸਾਡੇ ਵੱਡੇ ਵੱਡੇ ਵਿਦਵਾਨਾਂ ਨੂੰ ਇਹ ਪਤਾ ਹੈ ਆਮ ਵੀ ਜਿਹੜਾ ਦੋਹਰਾ ਦਰਬਾਰ ਸਾਹਿਬ ਦੇ ਵਿੱਚ ਪੜ੍ਹਨਾ ਬੰਦ ਕੀਤਾ ਅੰਗਰੇਜ਼ਾਂ ਨੇ ਇਹ ਕਰਵਾਇਆ, ਇਹ 'ਚ ਕੋਈ ਸ਼ੱਕ ਨਹੀਂ, ਇਹ ਸਭ ਨੂੰ ਪਤਾ ਹੈ। ਪਰ ਜਿਸ ਬੰਦੇ ਨੇ ਮੈਨੂੰ ਫੋਨ ਕੀਤਾ ਉਹ ਅਨਪੜ੍ਹ ਬੰਦਾ ਹੈ, ਕੋਰਾ। ਉਹ ਕਹਿੰਦਾ ਮੈਂ ਇੱਕ ਦਿਨ ਵੀ ਸਕੂਲ ਨਹੀਂ ਗਿਆ, ਮੇਰਾ ਬੇਟਾ ਕਹਿੰਦਾ ਮੈਨੂੰ ਜਰਮਨ ਲੈ ਕੇ ਗਿਆ, ਮੈਂ ਉੱਥੇ ਟਰੱਕ ਚਲਾਉਣਾ, ਬਿਲਕੁਲ ਅਨਪੜ੍ਹ। ਉਹ ਕਹਿੰਦਾ ਬਿਲਕੁਲ ਮੈਨੂੰ ਨਾ ਲਿਖਣਾ ਆਉਂਦਾ ਨਾ ਮੈਨੂੰ ਪੜ੍ਹਨਾ ਆਉਂਦਾ, ਪਰ ਕਹਿੰਦਾ ਮੈਂ ਸੁਣ ਕੇ ਇਹ ਗੱਲ ਕਹਿ ਰਿਹਾ ਵੀ ਜਿਹੜੇ ਬੰਦੇ ਸਿੱਖ ਰਾਜ ਦੀਆਂ ਗੱਲਾਂ ਕਰਦੇ ਨੇ ਇੰਡੀਆ ਦੇ ਵਿੱਚ, ਡੀਂਗਾਂ ਮਾਰਦੇ ਨੇ ਵੱਡੀਆਂ ਵੱਡੀਆਂ, ਕਹਿੰਦਾ ਜੇ ਹਿੰਮਤ ਹੈਗੀ ਆ, ਕਹਿੰਦਾ ਸਾਰੇ ਇਕੱਠੇ ਹੋ ਕੇ ਕਹਿੰਦਾ ਦਰਬਾਰ ਸਾਹਿਬ ਦੇ ਵਿੱਚ ਇੱਕ ਦਿਨ ਦੋਹਰਾ ਪੜ੍ਹ ਕੇ ਦਿਖਾਓ। ਕਹਿੰਦਾ ਇਹ ਕਹਿੰਦਾ ਬਹੁਤ ਵੱਡਾ ਸਵਾਲ ਹੈ। ਹੁਣ ਮੈਂ ਤੇ ਜਿਹੜੀ ਬੇਨਤੀ ਕਰਨੀ ਹੈ ਧਿਆਨ ਦੇ ਨਾਲ ਸੁਣਿਓ। ਇਹਦੇ ਬਾਰੇ ਮੈਨੂੰ ਵੀ ਪਤਾ ਹੈ ਵੀ ਅੰਗਰੇਜ਼ਾਂ ਨੇ ਇਹ ਬੰਦ ਕਰਾਇਆ, ਉੱਥੇ ਤੁਸੀਂ ਦੋਹਰਾ ਪੜ੍ਹ ਨਹੀਂ ਸਕਦੇ। ਸਾਡੇ ਹੋਰ ਵਿਦਵਾਨਾਂ ਨੂੰ ਪਤਾ ਹੈ, ਖਾਸ ਕਰਕੇ ਆਹ ਜਿਹੜਾ ਭਿੰਡਰਾਂ ਵਾਲਾ ਚੋਲਿਆਂ ਵਾਲਾ ਲਾਣਾ, ਇਹਨੂੰ ਵੀ ਪਤਾ ਚੰਗੀ ਤਰ੍ਹਾਂ। ਆਹ ਜਿਹੜੇ ਚਿੱਟੀ ਸੌਂਖ ਨਾਨਕਸਰੀਏ ਰਾੜੇ ਵਾਲੇ ਰੰਧਾਵੇ ਵਾਲੇ ਪਤਾ ਨਹੀਂ ਕਿੰਨੇ ਕਿੰਨੇ ਖੜਕੰਜਰ ਨੇ ਸਿਰੇ ਦੇ, ਇਹਨੂੰ ਸਭ ਨੂੰ ਪਤਾ ਹੈ। ਪਰ ਉਹ ਕਹਿੰਦਾ ਵੀ ਮੈਂ ਫੇਰ ਮੰਨੂ ਜੇ ਇਹ ਕੱਲਾ ਦਰਬਾਰ ਸਾਹਿਬ ਦੇ ਵਿੱਚ ਦੋਹਰਾ ਪੜ੍ਹ ਦੇਣ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ। ਹਾਲਾਂਕਿ ਮੈਂ ਇਹ ਦੋਹਰੇ ਨਾਲ ਕੋਈ ਬਹੁਤਾ ਸਹਿਮਤ ਨਹੀਂ, ਇਹ ਦੋਹਰਾ ਕੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈਗਾ, ਜਾਂ ਇਹ ਦੋਹਰੇ ਦੇ ਨਾਲ ਕੋਈ ਇਹ ਨਹੀਂ ਮੰਨਿਆ ਜਾ ਸਕਦਾ ਕਿ ਵੀ ਗੁਰੂ ਗ੍ਰੰਥ ਸਾਹਿਬ ਤੁਸੀਂ ਗੁਰੂ ਮੰਨਣਾ। ਮਤਲਬ ਇਹ ਹੈ, ਉਹ ਕਹਿੰਦੇ ਜੇ ਤੁਸੀਂ ਗੁਲਾਮੀ ਦੀ ਗੱਲ ਕਰਦੇ ਹੋ, ਤੁਸੀਂ ਕਹਿੰਦੇ ਵੀ ਅਸੀਂ ਗੁਲਾਮ ਆ, ਸਾਨੂੰ ਆਜ਼ਾਦੀ ਚਾਹੀਦੀ ਹੈ, ਉਹ ਕਹਿੰਦੇ ਸਭ ਤੋਂ ਵੱਡਾ ਕੰਮ ਹੈ ਤੁਹਾਡੇ ਲਈ, ਜਿਹੜਾ ਮਰਜ਼ੀ ਕਹਿੰਦੇ ਆ ਜਾਏ, ਉਹ ਕਹਿੰਦੇ ਪੜ੍ਹ ਕੇ ਦਿਖਾ ਦੇ ਇੱਕ ਵਾਰੀ ਦਰਬਾਰ ਸਾਹਿਬ ਵਿੱਚ ਦੋਹਰਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਹਿੰਦੇ ਇਹ ਪੜ੍ਹ ਕੇ ਦਿਖਾ ਦਿਓ। ਅੱਛਾ, ਇਹ ਹੁਣ ਜਿਹੜੀ ਮੈਂ ਗੱਲ ਕਰਨੀ ਹੈ, ਇਹ ਸਾਨੂੰ ਸਭ ਨੂੰ ਪਤਾ ਹੈ। ਦੁਬਿਧਾ ਵਿੱਚ ਲੋਕ ਸਾਡੇ ਇੱਥੇ ਵੀ ਹੈਗੇ ਆ ਪੰਜਾਬ ਦੇ ਵਿੱਚ, ਉਹ ਕਹਿੰਦੇ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਦੋਹਰਾ ਪੜ੍ਹਦੇ ਹੋ, ਦਰਬਾਰ ਸਾਹਿਬ ਦੇ ਵਿੱਚ ਤੁਸੀਂ ਪੜ੍ਹਦੇ ਨਹੀਂ। ਇਹ ਸੱਚਾਈ ਹੈ। ਇਹ ਸਵਾਲ ਗਿਆਨੀ ਮਸਕੀਨ ਸਿੰਘ ਜੀ ਨੂੰ ਵੀ ਕਰ ਦਿੱਤਾ ਸੀ ਮੰਜੀ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਕਿ ਤੁਸੀਂ ਖੁਲਾਸਾ ਕਰੋ। ਉਹ ਜਿੱਦਾਂ ਹੁੰਦੇ ਨੇ, ਉਹ ਕਹਿੰਦੇ ਨਹੀਂ ਨਹੀਂ ਮੈਂ ਇਹ ਗੱਲ ਨਹੀਂ ਕਰਨੀ। ਉਹਨਾਂ ਨੇ ਗੱਲ ਕੀਤੀ ਨਹੀਂ ਸੀ। ਬੜਿਆਂ ਨੂੰ ਹੋਰ ਵੀ ਸਵਾਲ ਕੀਤੇ ਸੀ, ਪਰ ਮੈਂ ਕਮਾਲ ਮੰਨ ਗਿਆ, ਇੱਕ ਅਨਪੜ੍ਹ ਬੰਦਾ ਜਿਹੜਾ ਕਹਿੰਦਾ ਮੈਂ ਸਕੂਲ ਗਿਆ ਨਹੀਂ ਕਦੇ, ਨਾ ਕਹਿੰਦਾ ਮੈਨੂੰ ਪੰਜਾਬੀ ਆਉਂਦੀ ਹੈ ਪੜ੍ਹਨੀ, ਨਾ ਮੈਨੂੰ ਲਿਖਣੀ ਆਉਂਦੀ ਹੈ, ਉਹ ਬੰਦਾ ਕਹਿੰਦਾ ਜੇ ਤੁਸੀਂ ਸਿੱਖ ਰਾਜ ਦੀਆਂ ਗੱਲਾਂ ਕਰਦੇ ਹੋ, ਕਹਿੰਦਾ ਸ਼ੁਰੂਆਤ ਕਰੋ ਫਿਰ ਇੱਥੋਂ। ਹੈ ਕਿਸੇ ਵੀ ਦਮ ਕਿ ਜਥੇਦਾਰ ਵਿੱਚ ਹੋਵੇ, ਆ ਭਿੰਡਰਾਂ ਵਾਲੇ ਲਾਣੇ ਵਿੱਚ ਹੋਵੇ, ਰਾੜਿਆਂ ਵਾਲੇ ਵਿੱਚ ਹੋਵੇ, ਜਿਹੜੇ ਬਾਹਰ ਪੜ੍ਹੀ ਜਾਂਦੇ ਦੋਹਰਾ ਉੱਥੇ ਪੜ੍ਹਦੇ ਨਹੀਂ। ਇਹ ਚੈਲੰਜ ਹੈ। ਅੱਜ ਦਾ ਸਵਾਲ ਮੈਂ ਇੱਥੇ ਪਾ ਰਿਹਾ, ਜਿਹੜਾ ਵੀ ਬੰਦਾ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਗੁਲਾਮ ਆ, ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ, ਸਿੱਖ ਕੌਮ ਆਜ਼ਾਦ ਹੋਵੇ, ਉਹਨਾਂ ਨੂੰ ਬੇਨਤੀ ਹੈ ਪਹਿਲਾਂ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਓ, ਪੜ੍ਹੋ ਦੋਹਰਾ ਉੱਥੇ ਬੰਦੇ ਦੇ ਪੁੱਤ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।